ਹੁਣ ਤੁਸੀਂ ਚਲਦੀ ਬੱਸ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੋ। ਚਲਦੀ ਬੱਸ ਵਿੱਚ ਲੁੱਟ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਚੰਡੀਗੜ੍ਹ ਤੋਂ ਹਮੀਰਪੁਰ ਜਾ ਰਹੇ ਪਤੀ ਪਤਨੀ ਨਾਲ ਬੱਸ ਦੇ ਵਿੱਚ ਹੀ ਇੱਕ ਮਹਿਲਾ ਵੱਲੋਂ ਲੁੱਟ ਕਰ ਲਈ ਗਈ। ਲੁੱਟ ਦਾ ਸ਼ਿਕਾਰ ਹੋਏ ਵਿਅਕਤੀ ਨੇ ਦੱਸਿਆ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਇੱਕ ਔਰਤ ਬੱਸ ਵਿੱਚ ਚੜੀ ਤੇ ਖਾਲੀ ਸੀਟ ਤੇ ਉਸ ਦੇ ਨਾਲ ਬੈਠ ਗਈ। ਉਸ ਔਰਤ ਨੇ ਇੱਕ ਬੱਚਾ ਗੋਦ ਵਿੱਚ ਚੱਕਿਆ ਹੋਇਆ ਸੀ। ਵਿਅਕਤੀ ਨੇ ਦੱਸਿਆ ਕਿ ਉਸਨੇ ਆਪਣੇ ਪਤੀ ਦਾ ਪਤਨੀ ਦਾ ਪਰਸ ਫੜਿਆ ਹੋਇਆ ਸੀ ਤੇ ਉਸ ਪਰਸ ਵਿੱਚ ਪਤਨੀ ਦੇ ਗਹਿਣਿਆਂ ਦੀ ਕਿੱਟ ਸੀ। ਪਰ ਜਦੋਂ ਉਸਨੇ ਨੰਗਲ ਆ ਕੇ ਵੇਖਿਆ ਤਾਂ ਪਰਸ ਵਿੱਚੋਂ ਗਹਿਣੇ ਦੀ ਕਿੱਟ ਗਾਇਬ ਹੋ ਚੁੱਕੀ ਸੀ ਤੇ ਉਹ ਔਰਤ ਜੋ ਨਾਲ ਬੈਠੀ ਸੀ ਉਹ ਐਮਪੀ ਦੀ ਕੋਠੀ ਤੇ ਉਤਰ ਗਈ ਸੀ। ਜਿਸ ਨੂੰ ਲੈ ਕੇ ਉਸਨੇ ਨੰਗਲ ਥਾਣੇ ਵਿੱਚ ਸ਼ਿਕਾਇਤ ਦਰਜ ਕਰਾਈ ਹੈ। ਹੁਣ ਨੰਗਲ ਥਾਣੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਜੋ ਲਗਭਗ ਬੰਦ ਆ ਰਹੇ ਨੇ ਤੇ ਮੌਕੇ ਤੇ ਕੋਈ ਵੀ ਆਪਰੇਟਰ ਮੌਜੂਦ ਨਹੀਂ ਹੈ। ਵੇਖੋ ਪੂਰੀ ਰਿਪੋਰਟ PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਪੂਰਾ ਮਾਮਲਾ ਹੈ ਕਿ ਜੀ ਇਹ ਲੇਡੀ ਚੰਡੀਗੜ੍ਹ ਤੋਂ ਆ ਰਹੇ ਸੀ, ਇਹਨਾਂ ਦੇ ਆਨੰਦਪੁਰ ਤੋਂ ਲੇਡੀ ਚੜੀਆਂ, ਇਹਨੇ ਇਹਨੂੰ ਕਿਹਾ ਕਿ ਉਹ ਪਰਸ, ਉਹਨਾਂ ਦੇ ਪਰਸ ਚੋਂ ਸਮਾਨ ਕੱਢ ਕੇ ਲੈ ਗਈਆਂ। ਇਹ ਐਮਪੀ ਕੋਠੀ ਉੱਤਰ ਕੇ ਮੈਨੂੰ ਫੋਨ ਆਇਆ ਇਹਨਾਂ ਦਾ ਕਿ ਤੁਸੀਂ ਇੱਥੇ ਐਮਸੀ ਬੋਲ। ਮੈਂ ਕਿਹਾ ਮੇਰੀ ਮਿਸੀ ਐਮਸੀ ਹੈ। ਕਹਿੰਦੇ ਜਦ ਐਮਪੀ ਕੋਠੀ ਆਇਓ, ਸਾਨੂੰ ਕੋਈ ਪ੍ਰੋਬਲਮ ਆ ਗਈ। ਮੈਂ ਉੱਥੇ ਗਿਆ, ਪ੍ਰੋਬਲਮ ਮੈਂ ਇਹਦੀ ਪ੍ਰੋਬਲਮ ਸੁਣੀ, ਫਿਰ ਮੈਂ ਕੈਮਰੇ ਚੈੱਕ ਕਰਨ ਵਾਸਤੇ ਥਾਣੇ ਆਇਆ ਵਾ। ਮੈਂ ਇਹ ਕਹਿੰਦਾ ਕਿ ਜਿਹੜੇ ਜਨਾਨੀਆਂ ਫੜ ਹੋ ਜਾਣ, ਵਿਚਾਰੀ ਲੇਡੀ ਨੇ ਹਿਮਾਚਲ ਜਾਣਾ, ਪਤਾ ਨਹੀਂ ਕਿੰਨਾ ਨੁਕਸਾਨ ਹੋ ਗਿਆ ਇਹਨਾਂ ਦਾ ਸੋਨਾ ਪੈਸੇ ਦਾ। ਅਸੀਂ ਤਾਂ ਇਹ ਕਹਿੰਦੇ ਕਿ ਸਾਨੂੰ ਪੈਸਾ ਨਾ ਦਿਓ, ਸਾਡਾ ਸੋਨਾ ਵਾਪਸ ਕਰ ਦਿਓ ਜਿਹੜੇ ਵੀ ਲੈ ਗਈ ਲੇਡੀਜ਼। ਕਿ ਮੈਂ ਦੇਖੋ ਜੀ, ਮੈਂ ਤਾਂ ਨੌਲੇਜ ਪਾਤਾ ਇਹਨਾਂ ਦੇ, ਠੀਕ ਨਹੀਂ ਕਿ ਕੈਮਰੇ ਨਹੀਂ ਚੱਲ ਰਹੇ। ਹੁਣ ਦੇਖਦੇ ਚੈੱਕ ਕਰ ਰਹੇ ਕਾਹਦੇ ਚੱਲ ਰਹੇ।
ਇਹ ਬੰਦਾ ਕਿਹੜਾ ਹੈਡ ਕਹਿੰਦਾ ਫੋਨ ਹੀ ਬੰਦ ਹੈ, ਫੋਨ ਨਹੀਂ ਚੱਕ ਰਿਹਾ, ਕਿਆ ਹੈ?
ਹੁਣ ਸਰ ਉਹਨੂੰ ਉਦੋਂ ਉਹ ਕਹਿੰਦਾ ਮੈਂ ਇੱਥੇ ਆਪਰੇਟ ਮੈਂ ਹੈ ਹੀ ਨਹੀਂ, ਆਪਰੇਟਰ ਹੀ ਨਹੀਂ ਹੈ ਕਹਿੰਦਾ ਮੈਂ, ਮੇਰੀ ਸਿਰਫ ਉਹ ਹੈ ਰਿਪੇਅਰ ਵਾਸਤੇ, ਮੈਂ ਆਪਰੇਟਰ ਨਹੀਂ ਕਹਿੰਦਾ ਮੈਂ ਉਹਨੂੰ ਪਿਛਲੇ ਪੁੱਛਿਆ ਦਾ।
ਨਾਮ ਦੱਸੋ।
ਮੇਰਾ ਨਾਮ ਰਾਜੀਵ ਹੈ ਜੀ।
ਰਾਜੀਵ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਕਿਹੜੀ ਬੱਸ ਸੀਗੀ?
ਮੈਂ ਚੰਡੀਗੜ੍ਹ ਤੇ ਆ ਰਿਹਾ ਸੀ ਤੇ ਮੈਂ ਹਮੀਰਪੁਰ ਜਾ ਰਿਹਾ ਸੀ।
ਕਿਹੜੀ ਬੱਸ ਸੀ?
ਮੈਂ HRTC 'ਚ ਬੈਠਿਆ ਸੀਗਾ, ਊਨਾ ਡਿਪੋ ਤੇ, ਊਨਾ ਡਿਪੋ 'ਚ ਬੈਠੇ ਸੀ।
ਤੇ ਹੋਇਆ ਕੀ ਹੈ?
ਸਰ, ਐਕਚੁਅਲੀ ਹੋਇਆ ਇਹ ਆ ਕਿ ਮੈਂ ਐਕਚੁਅਲੀ ਨਾਰਮਲ ਆਪਾਂ ਆ ਰਹੇ ਸੀ, ਉਹ ਤੋਂ ਬਾਅਦ ਇਹ ਹੋਇਆ ਕਿ ਇੱਕ ਲੇਡੀ ਚੜੀ, ਕਿਆ ਨਾਮ ਇਹਦੇ ਅਨੰਦਪੁਰ ਸਾਹਿਬ ਤੇ ਸਾਡੇ ਕੋਲ, ਉੱਤੇ ਸੀਟ ਖਾਲੀ ਸੀਗੀ, ਨਾਲ ਮੈਂ ਸੀਟ ਖਾਲੀ ਸੀਗੀ, ਮੈਂ ਉਹਦੇ ਕੋਲੇ ਬੱਚਾ ਸੀਗਾ, ਦੋ ਲੇਡੀ ਸੀਗੀ ਐਕਚੁਅਲੀ, ਉਹਦੇ ਕੋਲੇ ਬੱਚਾ ਸੀਗਾ, ਬੱਚਾ ਸਮਝ ਕੇ ਮੈਂ ਉਹਨੂੰ ਸੀਟ ਦੇਤੀ ਲੇਡੀ ਨੂੰ। ਉਹਨੇ ਬੈਠੀ, ਮੇਰੇ ਨਾਲ ਬੈਠ ਗਈ, ਉਹਨੇ ਚੱਕ ਕੇ ਆਪਣਾ ਬੱਚਾ ਜੀ ਸੀਗਾ ਉਹ ਆਪਣੀ ਗੋਦ 'ਚ ਰੱਖ ਲਿਆ। ਕਦੇ ਮੇਰੇ ਕੋਲ ਨਾ ਮੈਡਮ ਮੇਰੀ ਮਿਸਿਸ ਦਾ ਬੈਗ ਸੀਗਾ, ਉਹ ਬੈਗ ਮੈਂ ਆਪਣੇ ਹੱਥ ਫੜਿਆ ਸੀਗਾ, ਉਹ ਚਿਪਕ ਕੇ ਮੇਰੇ ਨਾਲ ਇਦਾਂ ਬਹਿ ਗਈ। ਉਹ ਬਹਿ ਕੇ ਉਹਨੇ ਪਤਾ ਨਹੀਂ ਕਦ, ਮੈਨੂੰ ਪਤਾ ਨਹੀਂ ਲੱਗਿਆ ਕਿ ਉਹਨੇ ਕਦੇ ਉਹ ਬੈਗ, ਜੋ ਬੈਗ ਸੀਗਾ ਕਿੱਟ 'ਚ, ਉਹ ਉਹਨੂੰ ਬੈਗ ਵਿੱਚ ਕਿੱਟ ਸੀਗਾ ਇੱਕ, ਮਤਲਬ ਉਹਦੇ ਵਿੱਚ ਸਮਾਨ ਸੀਗਾ, ਮਤਲਬ ਈਅਰਿੰਗ ਸੀਗੇ, ਮਤਲਬ ਮਿਸਿਸ ਦੇ ਕੰਨ ਦੇ, ਮਤਲਬ ਬਾਲੀਆਂ ਸੀਗੀਆਂ, ਨਾਲ ਰਿੰਗ ਸੀਗੀ ਤੇ ਨਾਲ 3-4 ਹਜ਼ਾਰ ਰੁਪਇਆ ਸੀਗਾ, ਨਾਲ ਉਹਦੇ ਡਾਕੂਮੈਂਟ ਸੀਗੇ ਓਰੀਜਨਲ ਸਾਰੇ, ਪੈਨ ਕਾਰਡ, ਆਧਾਰ ਕਾਰਡ ਵਗੈਰਾ, ਉਹ ਸਾਰੇ ਸੀਗੇ ਸਰ। ਤੇ ਜਦ ਉਸ ਤੋਂ ਬਾਅਦ ਆਪਾਂ ਪਹੁੰਚੇ, ਕਿਆ ਨਾਮ ਇਹਦੇ, ਆਪਾਂ ਇੱਥੇ ਪਹੁੰਚੇ, ਨੰਗਲ ਕੋਲ ਪਹੁੰਚੇ। ਨੰਗਲ ਕੋਲ ਸਾਨੂੰ ਅਸੀਂ ਮੇਰੀ ਛੋਟੀ ਬੱਚੀ ਨੇ ਪਾਣੀ ਮੰਗਿਆ ਸੀ, ਪਾਪਾ ਪਾਪਾ ਪਾਣੀ ਪੀਣਾ ਸੀ। ਪਾਣੀ ਪੀਣੇ ਮੈਂ ਲੱਗੇ ਸੀ ਤੋ ਮੈਂ ਬੋਤਲ ਕੱਢ ਕੇ ਦੇਖੀ ਤਾਂ ਮੈਂ ਨਾਲੇ ਦੇਖਿਆ ਕਿ ਉਹਨੇ ਹੱਥ ਮਾਰ ਕੇ ਦੇਖਿਆ ਵੀ ਤਾਂ ਵਿੱਚ ਉਹ ਮਤਲਬ ਹੈਗੀ ਨਹੀਂ, ਮਤਲਬ ਉਹਦਾ ਕਿਟ ਨਹੀਂ ਸੀਗਾ ਮਿਸਿਸ ਦਾ। ਮੈਂ ਛਾਣਬੀਣ ਕੀਤੀ ਸੀਗੀ ਤਾਂ ਨਾਲ ਉਹ ਜੋ ਲੇਡੀ ਬੈਠੀ ਸੀ ਉਹ ਸਾਡੇ ਤੋਂ ਪਿਛਲੇ ਸਟਾਪ ਤੇ ਉਤਰ ਗਈ ਸੀ। ਉਹ ਉਤਰ ਗਈ ਸੀ, ਕੋਈ ਐਮਪੀ ਕੋਠੀ ਹੈਗੀ ਪਤਾ ਨਹੀਂ ਕਿੱਥੇ ਇੱਥੇ, ਉੱਥੇ ਉਤਰ ਗਈ ਸੀਗੀ। ਤੇ ਮੈਂ ਨਾਲ ਦੇਖਿਆ ਤਾਂ ਉਹ ਉੱਥੇ ਤਾਂ ਉਹ ਮਤਲਬ ਪਰਸ ਨਾ ਪਰਸ ਸੀਗਾ ਨਾ ਤਾਂ ਉਹ ਲੇਡੀ ਸੀਗੀ, ਹਨਾ। ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਮੁੜ ਕੇ ਆਇਆ ਸੀਗਾ ਸਰ। ਫਿਰ ਮੈਨੂੰ
ਨਹੀਂ, ਤੁਹਾਨੂੰ ਕਿੱਥੇ ਜਾ ਕੇ ਪਤਾ ਲੱਗਾ?
ਸਰ
ਤੁਹਾਨੂੰ ਨੰਗਲ ਹੀ ਪਤਾ ਲੱਗ ਗਿਆ ਸੀਗਾ?
ਹਾਂ ਸਰ, ਮੈਨੂੰ ਨੰਗਲ ਹੀ ਪਤਾ ਲੱਗਿਆ ਸੀਗਾ, ਬੱਸ 'ਚ ਹੀ ਪਤਾ ਲੱਗਿਆ। ਫਿਰ ਬੱਸ ਤੇ ਆਪਾਂ ਪੂਰੀ ਛਾਣਬੀਣ ਕੀਤੀ, ਸਾਰੇ ਬੰਦੇ ਪੁੱਛੇ ਕਰਨੇ, ਸਾਰੀ ਬੱਸ ਵੀ ਛਾਣੀ ਹੈ, ਪਰ ਉਹ ਤੇ ਬੱਸ ਤੇ ਲਵਿਆ ਨਹੀਂ। ਉਹ ਤੇ ਬਾਅਦ ਕਿਉਂਕਿ ਉਹ ਲੇਡੀ ਮੈਨੂੰ ਸ਼ੱਕ ਇਦਾਂ ਹੋ ਰਿਹਾ ਕਿਉਂਕਿ ਉਹ ਬਿਲਕੁਲ ਚਿਪਕ ਕੇ ਬੈਠੀ ਸੀ ਮੇਰੇ ਕੋਲ ਔਰ ਮੇਰੇ ਕੋਲ ਦੇਖਣੀ ਸੀ। ਉਹਦਾ ਬੱਚਾ ਜੋ ਹੈ ਨਾ, ਬੱਚਾ ਉਹਨੇ ਬਿਲਕੁਲ ਗੋਦ 'ਚ ਰੱਖਿਆ ਸੀ। ਉਹਨੂੰ ਪੂਰਾ 100% ਸ਼ੋਰ ਹੈ ਸਰ ਭਾਜੀ, ਉਹਨੇ ਪਰਸ ਕੱਢਿਆ, ਇਸ ਤੋਂ ਇਲਾਵਾ ਕੋਈ ਨੇ ਨਹੀਂ ਕੱਢਿਆ ਹੈਗਾ ਸਰ।
ਤੇ ਤੁਸੀਂ ਸ਼ਿਕਾਇਤ ਦਰਜ ਕਰਾਈ ਹੈ?
ਹਾਂ ਸਰ, ਸ਼ਿਕਾਇਤ ਦਰਜ ਕਰਾਣੇ ਆਏ ਹਾਂ ਆਪਾਂ ਜੀ। ਹਾਂਜੀ ਸਰ।
ਮੁਲਾਜ਼ਮ।